ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੱਲ ਦੇਰ ਸ਼ਾਮ ਜਦੋਂ ਤੋਂ ਚਾਰ ਕੈਬਨਿਟ ਮੰਤਰੀਆਂ ਨੇ ਅਸਤੀਫੇ ਦਿੱਤੇ ਨੇ, ਉਦੋਂ ਤੋਂ ਹੀ ਇਹ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਨਵੇਂ ਮੰਤਰੀ ਕਿਹੜੇ ਹੋਣਗੇ। ਹਾਲਾਂਕਿ ਸੰਭਾਵਨਾਵਾਂ ਕਾਫੀ ਜਤਾਈਆਂ ਜਾ ਰਹੀਆਂ ਸਨ, ਪਰ ਹੁਣ ਇਹ ਸੰਭਾਵਨਾਵਾਂ ਕਲੀਅਰ ਹੋ ਚੁੱਕੀਆਂ ਨੇ। ਚਾਰ ਮਿਨਿਸਟਰਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਚਾਰ ਨੂੰ ਹੀ ਜੁਆਇਨਿੰਗ ਹੈ ਜਿਹੜੀ ਅੱਜ ਕਰਾ ਦਿੱਤੀ ਜਾਵੇਗੀ, ਯਾਨੀ ਕਿ ਅੱਜ ਰਾਜ ਭਵਨ ਦੇ ਵਿੱਚ ਸ਼ਾਮ ਪੰਜ ਵਜੇ ਇੱਕ ਸਹੁੰ ਚੁੱਕ ਸਮਾਗਮ ਹੋ ਰਿਹਾ, ਜਿਸ ਵਿੱਚ ਕਿਹੜੇ-ਕਿਹੜੇ ਵਿਧਾਇਕ ਸਹੁੰ ਚੁੱਕਣਗੇ ਉਹ ਤੁਹਾਨੂੰ ਦੱਸ ਦਿੰਦੇ ਆ, ਜੋ ਕਿ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ। ਬਰਿੰਦਰ ਗੋਇਲ, ਮਹਿੰਦਰ ਭਗਤ, ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ, ਇਹ ਚਾਰੋਂ ਵਿਧਾਇਕ ਨੇ ਜਿਹੜੇ ਨਵੇਂ ਮਿਨਿਸਟਰ ਬਣਨ ਜਾ ਰਹੇ ਨੇ, ਨਵੇਂ ਕੈਬਨਿਟ ਮਿਨਿਸਟਰ ਜਿਨ੍ਹਾਂ ਦੀ ਐਂਟਰੀ ਹੈ ਕੈਬਨਿਟ 'ਚ ਹੋ ਰਹੀ ਹੈ। ਜਗ੍ਹਾ ਕਿਹਨਾਂ ਦੀ ਲੈਣਗੇ? ਅਨਮੋਲ ਗਗਨ ਮਾਨ, ਜੋੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ ਤੇ ਬਲਕਾਰ ਸਿੰਘ, ਕਿਉਂਕਿ ਇਹਨਾਂ ਚਾਰਾਂ ਦੀ ਛੁੱਟੀ ਹੋ ਚੁੱਕੀ ਹੈ। ਕੱਲ ਇਹਨਾਂ ਤੋਂ ਅਸਤੀਫੇ ਹੈ ਜਿਹੜੇ ਉਹ ਲੈ ਲਏ ਗਏ ਸੀਐਮ ਮਾਨ ਹੁਣਾਂ ਵੱਲੋਂ ਤੇ ਹੁਣ ਅੱਜ ਨਵੀਂ ਲਿਸਟ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਜੇਕਰ ਵਿਸਥਾਰ ਗੱਲ ਕਰੀਏ ਤਾਂ ਬਰਿੰਦਰ ਗੋਇਲ ਨੇ ਜਿਹੜੇ ਉਹ ਲਹਿਰਾ ਤੋਂ ਵਿਧਾਇਕ ਨੇ, ਮਹਿੰਦਰ ਭਗਤ ਨੇ ਜਿਹੜੇ ਉਹਨਾਂ ਨੇ ਪਿਛਲੇ ਹੀ ਸਮੇਂ ਦੇ ਵਿੱਚ ਜਦੋਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਤਾਂ ਉਹ ਜਿੱਤੀ ਸੀ, ਉਦੋਂ ਵੀ ਸੀਐਮ ਮਾਨ ਹੁਣਾਂ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਤੁਸੀਂ ਮਹਿੰਦਰ ਭਗਤ ਨੂੰ ਜਿਤਾ ਦਿੰਦੇ ਹੋ ਤਾਂ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਮਹਿੰਦਰ ਭਗਤ ਹੁਣਾਂ ਨੂੰ ਮੇਰੇ ਵੱਲੋਂ ਦਿੱਤੀ ਜਾਏਗੀ। ਸੋ ਆਪਣਾ ਵਾਅਦਾ ਜਿਹੜਾ ਉਹ ਸੀਐਮ ਮਾਨ ਪੂਰ ਚੜਾਉਂਦੇ ਨਜ਼ਰ ਆ ਰਹੇ ਨੇ ਤੇ ਅੱਜ ਸ਼ਾਮ ਨੂੰ ਉਹਨਾਂ ਨੇ ਮਹਿੰਦਰ ਭਗਤ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦੇਣਾ। ਇਸ ਤੋਂ ਇਲਾਵਾ ਹਰਦੀਪ ਸਿੰਘ ਮੁੰਡੀਆਂ ਜੋ ਕਿ ਸਾਹਨੇਵਾਲ ਤੋਂ ਜਿੱਤੇ ਨੇ ਤੇ ਉੱਥੋਂ ਐਮਐਲਏ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਅਗਲੀ ਸੀਟ ਦੀ ਗੱਲ ਕਰੀਏ ਤਾਂ ਖੰਨਾ ਦੀ ਸੀਟ ਹੈ ਜੋ ਕਿ ਤਰਨਪ੍ਰੀਤ ਸਿੰਘ ਸੌਂਦ ਦੇ ਕੋਲ ਹੈ ਤੇ ਉਹ ਵੀ ਐਜ਼ ਆ ਵਿਧਾਇਕ ਐਮਐਲਏ ਦੇ ਵਜੋਂ ਵਿਚਰ ਰਹੇ ਨੇ। ਯਾਨੀ ਕਿ ਲੁਧਿਆਣਾ ਦੇ ਹਿੱਸੇ ਦੋ ਕੈਬਨਿਟ ਮੰਤਰੀ ਆਏ ਨੇ, ਇੱਕ ਸਾਹਨੇਵਾਲ ਤੋਂ ਤੇ ਇੱਕ ਖੰਨਾ ਤੋਂ। ਦੋਨੋਂ ਹੀ ਏਰੀਏ ਨੇ ਜਿਹੜੇ ਲੁਧਿਆਣੇ ਦੇ ਨੇ। ਉਧਰ ਦੂਜੇ ਪਾਸੇ ਇੱਕ ਮੰਤਰੀ ਲਹਿਰੇ ਤੋਂ ਹੋਏਗਾ ਤੇ ਇੱਕ ਜਲੰਧਰ ਤੋਂ ਹੋਏਗਾ। ਇਸ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਮਾਲਵਾ ਖੇਤਰ ਦੇ ਨਾਲ ਕਾਫੀ ਜ਼ਿਆਦਾ ਇਸ ਸਮੇਂ ਕਿਹਾ ਜਾ ਰਿਹਾ ਹੈ ਕਿ ਮਾਨ ਸੀਐਮ ਮਾਨ ਹੁਣਾਂ ਦੇ ਵੱਲੋਂ ਸਹੀ ਵਿਤਕਰਾ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ, ਗਲਤ ਵਿਤਕਰਾ ਹੋ ਰਿਹਾ। ਯਾਨੀ ਕਿ ਮਾਲਵੇ ਖੇਤਰ ਦੇ ਵਿੱਚੋਂ ਕੋਈ ਜ਼ਿਆਦਾ ਮਿਨਿਸਟਰ ਹੈ ਜਿਹੜੇ ਉਹ ਨਹੀਂ ਮਿਲੇ, ਇਸ ਕਰਕੇ ਮਾਲਵਾ ਖਿੱਤੇ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਤੇ ਗੁੱਸਾ ਗਿਲਾ ਜਿਹੜਾ ਉਹ ਜ਼ਰੂਰ ਹੋ ਸਕਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਢਾਈ ਸਾਲਾਂ ਦੇ ਵਿੱਚ ਚੌਥਾ ਫੇਰ ਬਦਲ ਹੈ ਜਿਹੜਾ ਉਹ ਮਾਨ ਸਾਹਿਬ ਨੇ ਕੀਤਾ ਹੈ ਆਪਣੀ ਕੈਬਨਿਟ ਦੇ ਵਿੱਚ, ਆਪਣੀ ਵਜ਼ਾਰਤ ਦੇ ਵਿੱਚ। ਇਹਦਾ ਮਤਲਬ ਕਿਤੇ ਨਾ ਕਿਤੇ ਸੀਐਮ ਮਾਨ ਹੁਣਾਂ ਨੂੰ ਇਸ ਚੀਜ਼ ਦੀ ਸਮੱਸਿਆ ਕਹਿ ਲਓ ਜਾਂ ਇਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਦੇ ਵਿਧਾਇਕ ਮਿਨਿਸਟਰ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਜਾਂ ਤਾਂ ਕੰਮ ਨਹੀਂ ਕਰ ਰਹੇ ਜਾਂ ਫਿਰ ਸੀਐਮ ਮਾਨ ਉਹ ਵਾਅਦੇ ਪੁਗਾਉਣੇ ਚਾਹੁੰਦੇ ਨੇ ਜਿਹੜੇ ਉਹਨਾਂ ਦੇ ਵੱਲੋਂ ਜ਼ਿਮਨੀ ਚੋਣਾਂ ਦੇ ਦੌਰਾਨ ਕੀਤੇ ਗਏ ਨੇ, ਜਿਵੇਂ ਕਿ ਵਾਅਦਾ ਮਹਿੰਦਰ ਭਗਤ ਹੋਣਾ ਦੇ ਨਾਲ ਕੀਤਾ ਗਿਆ ਸੀ। ਸੋ ਕੀ ਕਾਰਨ ਰਹੇ ਨੇ ਇਹਨਾਂ ਚਾਰ ਮੰਤਰੀਆਂ ਦੇ ਅਸਤੀਫਿਆਂ ਦੇ, ਇਹ ਤਾਂ ਹਾਲੇ ਤੱਕ ਗੱਲ ਸਾਹਮਣੇ ਨਹੀਂ ਆਈ, ਪਰ ਜਿਹੜੇ ਨਵੇਂ ਬਣਾਏ ਜਾ ਰਹੇ ਨੇ ਉਹਨਾਂ ਦੇ ਨਾਮ ਜ਼ਰੂਰ ਸਾਹਮਣੇ ਆ ਗਏ ਨੇ। ਬਰਿੰਦਰ ਗੋਇਲ, ਮਹਿੰਦਰ ਭਗਤ, ਹਰਦੀਪ ਸਿੰਘ ਮੁੰਡੀਆਂ ਤੇ ਨਾਲ ਨੇ ਤਰਨਪ੍ਰੀਤ ਸਿੰਘ ਸੌਂਦ, ਜੋ ਕਿ ਹੁਣ ਸੇਵਾਵਾਂ ਦੇਣਗੇ ਕੈਬਨਿਟ ਮਿਨਿਸਟਰ ਦੇ ਵਜੋਂ। ਅਨਮੋਲ ਗਗਨ ਮਾਨ ਜੋ ਕਿ ਕਾਫੀ ਜ਼ਿਆਦਾ ਸੁਰਖੀਆਂ ਦਾ ਹਿੱਸਾ ਰਹੇ ਨੇ, ਪਿਛਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਕਿ ਮੇਰੇ ਨਾਮ ਦੇ ਉੱਪਰ ਕਾਫੀ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਨੇ, ਸੋ ਉਹਨਾਂ ਲੋਕਾਂ ਤੋਂ ਬਚ ਕੇ ਰਿਹਾ ਜਾਵੇ। ਸੋ ਉਸ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਉਹ ਦਿਖੇ ਸਨ ਤੇ ਅਕਸਰ ਉਹ ਚਰਚਾ ਦੇ ਵਿੱਚ ਹੀ ਰਹਿੰਦੇ ਆਪਣੇ ਕਈ ਬਿਆਨਾਂ ਨੂੰ ਲੈ ਕੇ, ਪਰ ਹੁਣ ਉਹ ਕੈਬਨਿਟ ਮੰਤਰੀ ਨਹੀਂ ਰਹੇ, ਉਹਨਾਂ ਤੋਂ ਅਹੁਦਾ ਵਾਪਸ ਲੈ ਲਿਆ ਗਿਆ। ਤੇ ਕਿਤੇ ਨਾ ਕਿਤੇ ਜਾਪਦਾ ਇਹ ਹੈ ਕਿ ਸੀਐਮ ਮਾਨ ਆਪਣੇ ਵਜ਼ਾਰਤ ਦੇ ਜਿਹੜੇ ਵਜ਼ੀਰ ਨੇ ਉਹਨਾਂ ਤੋਂ ਖੁਸ਼ ਨਜ਼ਰ ਨਹੀਂ ਆ ਰਹੇ, ਇਸੇ ਕਰਕੇ ਇਹ ਅਹੁਦੇ ਵਾਪਸ ਲਏ ਜਾ ਰਹੇ ਨੇ ਤੇ ਅਗਲੇ ਵਜ਼ੀਰਾਂ ਦੇ ਨਾਮ ਤੈਅ ਕਰ ਦਿੱਤੇ ਗਏ ਨੇ, ਜਿਹੜੇ ਕਿ ਅੱਜ ਸ਼ਾਮ ਨੂੰ ਪੰਜ ਵਜੇ ਜਿਹੜੇ ਰਾਜ ਭਵਨ ਦੇ ਵਿੱਚ ਸਹੁੰ ਚੁੱਕ ਸਮਾਗਮ ਉਲੀਕਿਆ ਜਾਏਗਾ। ਉੱਥੇ ਜਿਹੜੇ ਇਹ ਚਾਰੋਂ ਦੇ ਚਾਰੋਂ ਮੰਤਰੀ ਨੇ ਉਹ ਸਹੁੰ ਚੁੱਕਣਗੇ ਤੇ ਕਾਗਜ਼ਾਂ ਦੇ ਵਿੱਚ ਅਫੀਸ਼ੀਅਲ ਮੰਤਰੀ ਨੇ ਜਿਹੜੇ ਉਹ ਬਣ ਜਾਣਗੇ। ਹੁਣ ਦੇਖਣਾ ਇਹ ਹੋਊਗਾ ਕਿ ਕਿਹੜੇ-ਕਿਹੜੇ ਮੰਤਰੀ ਨੂੰ ਕਿਹੜਾ-ਕਿਹੜਾ ਅਹੁਦਾ ਦਿੱਤਾ ਜਾਂਦਾ ਹੈ। ਮੰਤਰੀ ਇਹ ਚਾਰੋਂ ਤੈਅ ਹੋ ਗਏ ਨੇ, ਪਰ ਅਹੁਦੇ ਹਜੇ ਤੱਕ ਤੈਅ ਨਹੀਂ ਹੋ ਪਾਏ। ਅਹੁਦੇ ਹੈ ਜਿਹੜੇ ਉਹ ਸੀਐਮ ਮਾਨ ਖੁਦ ਤੈਅ ਕਰਕੇ ਦੱਸਣਗੇ। ਸ਼ਾਮ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਅਨਾਉਂਸਮੈਂਟ ਹੋ ਸਕਦੀ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਇਸ ਫੇਰ ਬਦਲ ਦੀ ਮਨਜ਼ੂਰੀ ਹਾਈ ਕਮਾਂਡ ਯਾਨੀ ਕਿ ਅਰਵਿੰਦ ਕੇਜਰੀਵਾਲ ਹੁਣਾਂ ਵੱਲੋਂ ਵੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਵੱਡਾ ਫੇਰ ਬਦਲ ਢਾਈ ਸਾਲਾਂ ਦੇ ਵਿੱਚ ਚੌਥਾ ਫੇਰ ਬਦਲ ਹੈ ਜਿਹੜਾ ਉਹ ਪੰਜਾਬ ਦੀ ਕੈਬਨਿਟ ਦੇ ਵਿੱਚ ਹੋ ਰਿਹਾ। ਸੋ ਅੱਜ ਸ਼ਾਮ ਨੂੰ ਪੰਜ ਵਜੇ ਚਾਰ ਹੋਰ ਮਿਨਿਸਟਰਾਂ ਦੇ ਨਾਮ ਦੇ ਉੱਪਰ ਸਟੈਂਪ ਲੱਗ ਜਾਵੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।